ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਵੀ ਇੱਕ ਪ੍ਰੋਬਲਮ 'ਚ ਫਸੀ ਪਈ ਹਾਂ। ਮੈਨੂੰ ਐਂ ਲੱਗਦਾ ਵੀ ਮੈਨੂੰ ਵੀਡੀਓ ਆਪਣੀਆਂ ਆਪਣਾ ਪੰਜਾਬ ਚੈਨਲ 'ਤੇ ਹੀ ਪਾਉਣੀਆਂ ਪਿਆ ਕਰਨਗੀਆਂ। ਜਿਹੜਾ ਆਪਣਾ ਪੰਜਾਬ ਚੈਨਲ ਮੇਰਾ ਕੱਪੜੇ ਦਾ, ਮੈਂ ਉਹਦੇ ਕੱਪੜੇ ਦਾ ਆਪਦਾ ਰੋਜ਼ਗਾਰ ਕਰਦੀ ਹਾਂ, ਜਾਣੀ ਕਿ ਰੋਜੀ ਰੋਟੀ ਦਾ ਪ੍ਰਬੰਧ ਕਰਦੀ ਹਾਂ ਜੀ ਮੈਂ ਉੱਥੇ। ਉਹ 'ਤੇ ਮੈਂ ਆਪਣੇ ਕੱਪੜੇ ਦੀਆਂ ਵੀਡੀਓ ਪਾਉਣੀ ਆ ਵੀ ਲੋਕ ਕੱਪੜਾ ਖਰੀਦਦੇ ਆ, ਚੱਲ ਆਪਣਾ ਖਰਚਾ ਪਾਣੀ ਚੱਲੀ ਜਾਂਦਾ। ਅਤੇ ਮੈਨੂੰ ਐਂ ਸ਼ੱਕ ਲੱਗਦਾ ਵੀ ਉਸੇ ਚੈਨਲ 'ਤੇ ਹੀ ਮੈਨੂੰ ਇਹ Golden punjab ਵਾਲੀਆਂ ਵੀਡੀਓ ਪਾਉਣੀਆਂ ਪੈਣਗੀਆਂ, ਕਿਉਂਕਿ ਮੈਂ ਤੁਹਾਨੂੰ ਆਪਦੀ ਪ੍ਰੋਬਲਮ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਉਂਕਿ ਕੁਛ ਕੁ ਭੈਣ ਭਰਾ ਤਾਂ ਹੋਣਗੇ ਮੇਰੇ ਵਰਗੇ ਵਿਚਾਰੇ, ਜਿੱਦਾਂ ਦੀ ਮੇਰਾ ਦਿਮਾਗ ਆ ਵੀ ਮੈਂ ਜਿੰਨੀ ਮੈਨੂੰ ਨੌਲੇਜ ਆ ਮੈਂ ਹਰ ਇੱਕ ਨੂੰ ਦੱਸ ਦਿੰਦੀ ਹਾਂ ਚੀਜ਼ ਬਾਰੇ, ਅਤੇ ਜਿਹਦੀ ਨੌਲੇਜ ਨਹੀਂ ਤਾਂ ਮੈਂ ਕਹਿ ਦਿੰਦੀ ਮੈਨੂੰ ਨਹੀਂ ਪਤਾ ਜੀ। ਅਤੇ ਮੈਨੂੰ ਲੱਗਦਾ ਵੀ ਆਪਣਾ ਪੰਜਾਬ ਚੈਨਲ 'ਤੇ ਹੀ ਮੈਨੂੰ ਇਹ ਵੀਡੀਓ ਪਾਉਣੀਆਂ ਪਿਆ ਕਰਨਗੀਆਂ ਅਤੇ ਉਸੇ 'ਤੇ ਮੈਨੂੰ ਕੱਪੜੇ ਦੀਆਂ ਪਾਉਣੀਆਂ ਪਿਆ ਕਰਨਗੀਆਂ। ਫਿਰ ਮੈਂ ਹੀ ਕਰੂੰਗੀ, ਹੋਰ ਤਾਂ ਮੇਰੇ ਕੋਈ ਸਾਰੇ ਨਹੀਂ ਜੀ। ਵੀ 9 ਕੁ ਵਜੇ ਮੈਂ ਆਪਣਾ ਪੰਜਾਬ ਚੈਨਲ 'ਤੇ ਇਹ ਵੀਡੀਓ ਪਾ ਦਿਆ ਕਰੂੰ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰਦੀ ਹਾਂ, ਅਤੇ 10 ਕੁ ਵਜੇ ਮੈਂ ਕੱਪੜਿਆਂ ਵਾਲੀ ਵੀਡੀਓ ਪਾ ਦੂੰ, ਕਿਉਂਕਿ ਵੀਰੇ ਕੰਮ ਵੀ ਜ਼ਰੂਰੀ ਹੈ ਵੀ ਜੇ ਮੈਂ ਕੱਪੜਾ ਨਾ ਵੇਚਾਂਗੇ ਤਾਂ ਖਾਵਾਂਗੇ ਕਿੱਥੋਂ, ਵੀ ਸਾਡਾ ਔਨਲਾਈਨ ਕੱਪੜਾ ਜਾਂਦਾ। ਅਤੇ ਗੁਰੂ ਮਹਾਰਾਜ ਦੀ ਕਿਰਪਾ ਜੀ, ਸਾਡੀ ਰੋਜੀ ਰੋਟੀ ਵਧੀਆ ਚੱਲ ਰਹੀ ਹੈ ਉਹਦੇ ਤੋਂ। ਅਤੇ ਮੈਨੂੰ ਇਹ ਪ੍ਰੋਬਲਮ ਆ ਗਈ ਜੀ, ਜਿਹੜਾ ਮੇਰਾ Golden punjab channel ਹੈ, ਮੈਨੂੰ ਉਹ ਮੋਨੋਟਾਈਜ਼ ਨਹੀਂ ਕਰਨਾ ਆ ਰਿਹਾ। ਪਤਾ ਨਹੀਂ ਕੀ ਪ੍ਰੋਬਲਮ ਹੈ। ਜਿਹੜਾ ਮੋਨੋਟਾਈਜ਼ ਦੇ ਆਉਂਦਾ ਪਿੱਛੇ 1 2 3, 1 ਅਤੇ 3 ਵਾਲਾ ਤਾਂ ਕੰਮ ਹੋਇਆ ਪਿਆ, ਜਿਹੜਾ 2 'ਚ ਆਉਂਦਾ ਉਹਦੇ 'ਤੇ ਰੈੱਡ ਜਾਂ ਗੋਲ ਜਿਹਾ ਆ ਜਾਂਦਾ, ਰਿਜੈਕਟ ਹੋ ਜਾਂਦਾ, ਪਤਾ ਨਹੀਂ ਕਿਵੇਂ। ਅਸੀਂ ਕਈ ਚੀਜ਼ਾਂ ਜਿਹੀਆਂ ਕਰਕੇ ਦੇਖ ਲਈਆਂ, ID ਬਦਲ ਕੇ ਦੇਖ ਲਈ, ਕਿਤੇ ਕੁਛ ਕਿਤੇ ਕੁਛ, ਜਾਣੀ ਕਿ ਅਸੀਂ ਥੱਕ ਗਏ, ਥੱਕ ਗਏ। ਸਾਨੂੰ ਐਂ ਸੀ ਵੀ ਇਹ ਚੈਨਲ ਸਾਡਾ ਮੋਨੋਟਾਈਜ਼ ਹੋ ਜੇ, ਬਟ ਨਹੀਂ ਹੋਇਆ ਅਤੇ ਨਾ ਹੀ ਸਾਨੂੰ ਕਰਨਾ ਆਉਂਦਾ। ਅਤੇ ਮੈਂ ਵੀਡੀਓ 'ਚ ਫੇਰ ਕਹਿਣੀ ਆ ਤੁਹਾਨੂੰ ਵੀ ਜੇ ਤੁਹਾਡੇ ਕਿਸੇ ਦੇ ਸਮਝ 'ਚ ਤਾਂ ਪਲੀਜ਼ ਮੈਨੂੰ ਜ਼ਰੂਰ ਜਾਣਕਾਰੀ ਦਿਓ, ਮੈਨੂੰ ਨਹੀਂ ਪਤਾ ਇਹ ਚੈਨਲ ਕਿੱਦਾਂ ਮੋਨੋਟਾਈਜ਼ ਹੋਊਗਾ। ਇਹਦੇ 4000 ਸਬਸਕ੍ਰਾਈਬਰ ਹੋਏ ਪਏ ਆ ਜੀ, ਘੰਟੇ ਸਾਰੇ ਪੂਰੇ ਹੋ ਗਏ, ਜਿੱਥੇ ਉਹ ਆਉਂਦਾ ਹੁੰਦਾ ਸੀ ਟਾਈਮ ਘੰਟਾ ਸਭ ਕੁਛ ਹੋਇਆ ਪਿਆ, ਬਟ ਚੈਨਲ ਸਾਡਾ ਮੋਨੋਟਾਈਜ਼ ਨਹੀਂ ਹੋ ਰਿਹਾ। ਸਾਨੂੰ ਸਮਝ ਨਹੀਂ ਇਸ ਚੀਜ਼ ਬਾਰੇ। ਅਤੇ ਅਫਸੋਸ ਦੀ ਗੱਲ ਆ ਵੀ ਮੈਨੂੰ ਇਹ ਚੈਨਲ ਬੰਦ ਹੀ ਕਰਨਾ ਪੈਣਾ, ਕਿਉਂਕਿ ਜਦੋਂ ਨੌਲੇਜ ਹੀ ਨਹੀਂ, ਹੋ ਹੀ ਨਹੀਂ ਰਿਹਾ। ਦੀਪੂ ਨੇ ਦੋ ਤਿੰਨ ਵਾਰੀ ਮੈਂ ਮੇਲਾਂ ਆਈਡੀਆਂ ਜਿਹੀਆਂ ਬਦਲ ਬਦਲ ਪਾ ਕੇ ਦੇਖੀਆਂ, ਫਿਰ ਫਿਰ ਉਹਦੇ 'ਤੇ ਆ ਜਾਂਦਾ ਐਡਸੈਂਸ ਜਾਂ ਪਤਾ ਨਹੀਂ ਕੀ ਲਿਖਿਆ ਆ ਜਾਂਦਾ ਗਾ, ਨੌਲੇਜ ਨਹੀਂ ਉਹਦੇ ਬਾਰੇ ਜੀ। ਚਲੋ ਮੈਂ ਕਿਹਾ ਆਪਾਂ ਵੀਡੀਓ ਬਣਾ ਲਈਏ, ਉਹ ਦੇਖਦੇ ਹਾਂ ਵੀ ਹੁਣ Golden punjab 'ਤੇ ਪਾਈਏ ਕਿ ਆਪਣਾ ਪੰਜਾਬ 'ਤੇ। ਵੀਰੇ ਮੇਰਾ ਇੱਕ ਹੋਰ ਚੈਨਲ ਆ ਆਪਣਾ ਪੰਜਾਬ ਜੀ, 'ਤੇ ਮੈਂ ਇਕੱਲੇ ਕੱਪੜੇ ਵੇਚਦੀ ਹਾਂ। ਪਹਿਲਾਂ ਤਾਂ ਮੈਂ ਵੀਡੀਓ ਇਹ ਉਹਨਾਂ 'ਤੇ ਉਸ ਚੈਨਲ 'ਤੇ ਪਾਉਣ ਲੱਗਣਾ ਸੀਗਾ, ਫਿਰ ਮੈਨੂੰ ਐਂ ਸੀ ਵੀ ਕਈ ਲੋਕ ਕੱਪੜੇ ਖਰੀਦਣ ਵਾਲੇ ਹੁੰਦੇ ਆ, ਕਈ ਵੀਡੀਓ ਸੁਣਨ ਵਾਲੇ ਹੁੰਦੇ ਆ। ਪਰ ਮੈਂ ਤੁਹਾਨੂੰ ਫਿਰ ਵੀ ਕਹਿਣੀ ਆ ਵੀ ਜੇ ਮੈਨੂੰ Golden punjab 'ਤੇ ਪਾਉਣੀਆਂ ਪੈ ਗਈਆਂ ਆਪਣੀਆਂ ਵੀਡੀਓ, ਇਹ ਆਪਣਾ ਪੰਜਾਬ 'ਤੇ ਪਾਉਣੀਆਂ ਪੈ ਗਈਆਂ Golden punjab ਵਾਲੀਆਂ ਜੀ, ਤਾਂ ਮੈਂ ਸੌਰੀ ਚਾਹੁੰਦੀ ਹਾਂ ਵੀ ਤੁਸੀਂ ਜਿਹਨੂੰ ਕੋਈ ਮੇਰਾ ਕੱਪੜੇ ਦਾ ਇੰਟਰਸਟ ਹੋਈ ਕੱਪੜਾ ਦੇਖ ਲਿਆ ਕਰਿਓ, ਜਿਹਨੂੰ ਕੋਈ ਕੱਪੜੇ 'ਚ ਇੰਟਰਸਟ ਨਹੀਂ ਹੋਊਗਾ ਪਲੀਜ਼ ਤੁਸੀਂ ਉਹ ਮੇਰੀ ਵੀਡੀਓ ਸਕਿੱਪ ਕਰ ਦਿਆ ਕਰਿਓ। ਇਹ ਮੇਰੀ ਮਜਬੂਰੀ ਹੈ, ਮੈਂ ਚੈਨਲ ਤਾਂਹੀਓ ਹੀ ਅੱਡ ਅੱਡ ਬਣਾਏ ਸੀ ਵੀ ਇੱਕ ਚੈਨਲ ਮੇਰਾ ਕੱਪੜਿਆਂ ਵਾਲਾ, ਉਹ 'ਤੇ ਮੈਂ ਕੱਪੜੇ ਵੇਚਦੀ ਹਾਂ ਜੀ ਆਪਣੇ। ਚਲ ਇਹ 'ਤੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਹਾਂ, ਪਰ ਸੌਰੀ ਮੰਗਦੀ ਹਾਂ ਵੀ ਮੈਥੋਂ ਇਹ ਚੈਨਲ ਮੋਨੋਟਾਈਜ਼ ਨਹੀਂ ਹੋ ਰਿਹਾ, ਨਾ ਹੀ ਮੈਨੂੰ ਨੌਲੇਜ ਹੈ ਜਿਹਦੇ ਬਾਰੇ। ਫਿਰ ਮੈਂ ਹੁਣ ਇਹੀ ਕਰੂੰਗੀ, ਇਹ ਚੈਨਲ ਬੰਦ ਕਰ ਦੂੰ ਜੀ। ਆਪਣਾ ਪੰਜਾਬ ਚੈਨਲ ਆ ਜਿਹੜਾ ਮੇਰਾ ਕੱਪੜੇ ਵਾਲਾ, ਵੀ ਉਹ 'ਤੇ ਮੈਂ ਕੱਪੜੇ ਦੀਆਂ ਵੀਡੀਓ ਪਾਉਣੀ ਹੈ, ਉਹ 'ਤੇ ਇਹ ਵੀਡੀਓ ਵੀ ਪਾ ਦਿਆ ਕਰੂੰ, ਕੱਪੜੇ ਵਾਲੀ ਵੀ ਪਾ ਦਿਆ ਕਰੂੰ। ਅਤੇ ਤੁਸੀਂ ਕੱਪੜੇ ਵਾਲੀ ਵੀਡੀਓ ਜਿਹਨੇ ਦੇਖਣੀ ਹੈ ਦੇਖ ਲਿਆ ਕਰੋ, ਨਹੀਂ ਨਾ ਦੇਖਿਆ ਕਰੋ। ਤੁਸੀਂ ਮੇਰੀਆਂ ਜਿਹੜੇ ਨੂੰ ਜਿਹੜੀ ਵੀਡੀਓ ਚੰਗੀ ਲੱਗੀ ਤੁਸੀਂ ਦੇਖ ਸਕਦੇ ਹੋ। ਮੇਰਾ ਕੋਈ ਇਹ ਮਤਲਬ ਨਹੀਂ ਹੈਗਾ ਵੀ ਤੁਸੀਂ ਮੈਂ ਤਾਂ ਜਾਣ ਬੁੱਝ ਕੇ ਉੱਥੇ ਜਾ ਰਹੀ ਹਾਂ ਵੀ ਮੇਰੀਆਂ ਕੱਪੜੇ ਦੀਆਂ ਵੀਡੀਓ ਦੇਖਣ। ਨਹੀਂ ਜੀ, ਮੈਨੂੰ ਆਪਦੇ ਗੁਰੂ ਰਾਮਦਾਸ ਨੂੰ ਜਾਣ ਕੇ ਕਹਿਣੀ ਹੈ, ਮੈਂ ਜ਼ਿੰਦਗੀ 'ਚ ਕਦੇ ਵੀ ਐਡਾ ਘਟੀਆ ਕੰਮ ਨਹੀਂ ਕੀਤਾ ਕਦੇ ਜ਼ਿੰਦਗੀ 'ਚ। ਮੈਂ ਵੈਸੇ ਤੁਹਾਨੂੰ ਸਟਰੋਂਗ ਹੋਣ ਲਈ ਕਹਿਣੀ ਹੈ ਅਤੇ ਕਈ ਵਾਰੀ ਮੇਰੇ ਵੀ ਅੱਖਾਂ 'ਚੋਂ ਪਾਣੀ ਆ ਜਾਂਦਾ, ਮੈਨੂੰ ਐਂ ਲੱਗਦਾ ਵੀ ਲੋਕ ਮੇਰੇ 'ਤੇ ਡਾਊਟ ਨਾ ਕਰਨ। ਅਤੇ ਮੇਰਾ ਰੱਬ ਜਾਣਦਾ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ, ਮੈਂ ਚੈਨਲ ਅੱਡ ਬਣਾਇਆ ਸੀ ਇਹਨਾਂ ਗੱਲਾਂ ਕਰਕੇ ਵੀ ਮੈਨੂੰ ਕੋਈ ਐਂ ਨਾ ਕਹੇ ਅਗਲਾ ਕੱਪੜਾ ਵੇਚਣ ਦੀ ਮਾਰੀ ਇਹ ਵੀ ਇਹ ਵੀਡੀਓ ਵੀ ਪਾਉਂਦੀ ਆ ਵੀ ਪਾਉਂਦੀ। ਨਹੀਂ ਜੀ, ਕੱਪੜਾ ਵੇਚਣਾ ਵੀ ਸੱਚ ਆ, ਉਹ ਰੋਜ਼ਗਾਰ ਆ ਜੀ, ਉਹਦੇ ਸਿਰ 'ਤੇ ਸਾਡਾ ਢਿੱਡ ਤੁਰਦਾ, ਖਰਚਾ ਤੁਰਦਾ, ਖਰਚਾ ਪਾਣੀ ਨਿਕਲਦਾ ਜੀ ਸਾਡਾ। ਅਸੀਂ ਮਿਹਨਤ ਕਰਦੇ ਹਾਂ ਜੀ, ਕੱਪੜੇ ਦੀ ਵੀਡੀਓ ਜਿਹੜੀ ਪਾਉਂਦੇ ਆ ਉਹ ਮਿਹਨਤ ਕਰਕੇ ਹੀ ਪਾਉਂਦੇ ਆ। ਸਾਡਾ ਕੋਈ ਮਤਲਬ ਨਹੀਂ, ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਸਾਥੋਂ ਕੱਪੜਾ ਲਓ, ਜਿਹਨੂੰ ਪਸੰਦ ਆਉਂਦਾ ਲੈ ਸਕਦੇ ਹੋ, ਪਰ ਉਹ ਨਹੀਂ। ਪਰ ਵੀਰੇ ਮੈਂ ਸੌਰੀ ਮੰਗਦੀ ਹਾਂ ਵੀ ਮੈਨੂੰ ਇਹ ਚੈਨਲ ਮੋਨੋਟਾਈਜ਼ ਕਰਨਾ ਆ ਨਹੀਂ ਰਿਹਾ, ਮੈਂ ਬਹੁਤ ਮੱਥਾ ਮਾਰ ਚੁੱਕੀ ਹਾਂ। ਮੈਂ ਇਸ ਕਰਕੇ ਆਪਣਾ ਪੰਜਾਬ ਚੈਨਲ 'ਤੇ ਹੀ ਵੀਡੀਓ ਪਾਇਆ ਕਰੂੰਗੀ ਇਹ ਵਾਲੀਆਂ। ਚੱਲ ਹੀ ਨਹੀਂ ਰਿਹਾ ਜੀ। ਬਹੁਤ ਭੈਣ ਭਾਈਆਂ ਨੂੰ ਮੈਂ ਰਿਕੁਐਸਟ ਵੀ ਕਰ ਲਈ ਵੀ ਮੇਰੇ ਚੈਨਲ ਬਾਰੇ ਮੈਨੂੰ ਦੱਸ ਦਿਓ ਜੇ ਕਿਸੇ ਨੂੰ ਪਤਾ, ਪਰ ਨਹੀਂ ਕੋਈ ਦੱਸ ਨਹੀਂ ਰਿਹਾ ਜਾਂ ਕਿਸੇ ਨੂੰ ਨੌਲੇਜ ਨਹੀਂ, ਰੱਬ ਜਾਣਦਾ ਹੈ ਨਾ। ਪਰ ਮੈਨੂੰ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਹੈ, ਮੈਨੂੰ ਆਪਣੀ ਜ਼ਿੰਦਗੀ ਦੀ ਕਸਮ ਵੀ ਮੈਂ ਉਹ ਚੈਨਲ ਬੜੇ ਸ਼ੌਂਕ ਨਾਲ ਬਣਾਇਆ ਸੀ Golden punjab, ਵੀ ਮੈਂ ਉਹਨੂੰ ਅੱਡ ਰੱਖੂੰਗੀ ਅਤੇ ਕੱਪੜੇ ਵਾਲਾ ਅੱਡ ਰੱਖੂੰਗੀ, ਵੀ ਮੈਨੂੰ ਲੋਕ ਐਂ ਨਾ ਕਹਿਣ ਵੀ ਇਹ ਖੁਦ ਗਰਜ ਹੈ ਕੱਪੜੇ ਵੇਚਣ ਦੀ ਮਾਰੀ, ਅਤੇ ਕਿਉਂਕਿ ਲੋਕਾਂ ਨੇ ਕਹਿ ਦੇਣਾ ਜੀ ਮੈਥੋਂ ਗੱਲਾਂ। ਫਿਰ ਸਹੀ ਪੁੱਛੋ ਨਾ, ਠੀਕ ਹੈ ਵੀ ਮੈਂ ਤੁਹਾਨੂੰ ਸਟਰੋਂਗ ਬਣਨ ਲਈ ਕਹਿਣੀ ਆ, ਕੁਛ ਕੁ ਗੱਲਾਂ ਕਿਸੇ ਤੋਂ ਵੀ ਜਰੀਆਂ ਨਹੀਂ ਜਾਂਦੀਆਂ ਹੁੰਦੀਆਂ। ਜੇ ਕੋਈ ਤੁਹਾਨੂੰ ਐਂ ਕਹਿ ਦੇ ਵੀ ਇਹ ਤਾਂ ਆਹ ਕਰਨ ਦਾ ਮਾਰਾ, ਨਹੀਂ ਵੀਰੇ। ਹਾਂ, ਮੈਂ ਕੱਪੜਾ ਵੇਚਦੀ ਹਾਂ, ਮੈਂ ਆਪਣੀ ਰੋਜੀ ਰੋਟੀ ਲਈ ਵੇਚਦੀ ਹਾਂ, ਮਿਹਨਤ ਕਰਦੀ ਹਾਂ ਵੀਰੇ, ਚੋਰੀ ਨਹੀਂ ਕਰਦੀ, ਠੱਗੀ ਨਹੀਂ ਕਰਦੀ, ਗੱਪ ਨਹੀਂ ਮਾਰਦੀ। ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣੀ ਆ ਵੀ ਮੈਂ ਆਪਦਾ ਕੱਪੜਾ ਜਿਹੜਾ ਤੁਹਾਨੂੰ ਦੱਸਦੀ ਹਾਂ ਉਹੀ ਭੇਜਦੀ ਹਾਂ, ਜਿਹੜੀ ਬੰਦਾ ਫੋਟੋ ਪਾ ਦੇ ਉਹ ਭੇਜਦੀ ਹਾਂ, ਜਿੰਨੀ ਨੌਲੇਜ ਆ ਕੱਪੜੇ ਦੀ ਜਾਣਕਾਰੀ ਵੀ ਦੇਣੀ ਆ ਵੀਰੇ। ਵਿੱਚ ਲੋਕਾਂ ਦੇ ਮਹਿੰਗੇ ਸਸਤੇ ਕਮੈਂਟ ਤਾਂ ਮੇਰੇ 'ਤੇ ਆਉਂਦੇ ਹੀ ਰਹਿੰਦੇ ਵੀ ਆ ਸਾਡੇ ਕੋਲ ਤਾਂ ਇਹ ਇੰਨੇ ਦਾ, ਇਹ ਮਹਿੰਗੇ ਸਸਤੇ ਆ। ਵੀਰੇ, ਜਿਸ ਕਿਸੇ ਨੂੰ ਮਹਿੰਗਾ ਲੱਗੂ ਉਹ ਨਾ ਲਊਗਾ ਹੈ ਨਾ, ਜੇ ਕਿਸੇ ਨੂੰ ਸਾਡਾ ਕੱਪੜਾ ਪਸੰਦ ਆਊ ਉਹ ਲੈ ਜੂ ਵੀਰੇ। ਆਪਾਂ ਕਿਸੇ ਨੂੰ ਮਜਬੂਰ ਨਹੀਂ ਕਰਦੇ, ਨਾ ਹੀ ਮੇਰੀ ਇਹ ਆਦਤ ਹੈ ਵੀ ਮੈਂ ਕਿਸੇ ਨੂੰ ਮਜਬੂਰ ਕਰਕੇ ਕੋਈ ਚੀਜ਼ ਦੇਵਾਂ। ਮੇਰੀ ਆਤਮਾ ਹੀ ਨਹੀਂ ਖੁਸ਼ ਹੁੰਦੀ, ਮੇਰੇ ਖੁਦ ਨੂੰ ਤਕਲੀਫ ਆਉਂਦੀ ਹੈ ਵੀ ਨਹੀਂ, ਆਪਾਂ ਕਿਸੇ ਨੂੰ ਮਜਬੂਰ ਕਰਕੇ ਕਿਸੇ ਤੋਂ ਕੋਈ ਚੀਜ਼ ਨਹੀਂ ਲੈਣੀ। ਜੋ ਕਰਮਾਂ 'ਚ ਲਿਖਿਆ ਮਹਾਰਾਜ ਨੇ ਦੇ ਦੇਣਾ, ਕਿਉਂਕਿ ਆਪਣਾ ਜ਼ਿਆਦਾ ਭਰੋਸਾ ਮਹਾਰਾਜ 'ਤੇ ਹੈ। ਚਲੋ ਕੋਈ ਗੱਲ ਨਹੀਂ, ਇਹ ਚੈਨਲ ਬੰਦ ਹੋ ਜੂ ਹੋ ਜਾਣ ਦੇ, ਤਾਂ ਆਪਾਂ ਆਪਣਾ ਪੰਜਾਬ ਚੈਨਲ 'ਤੇ ਆਇਆ ਕਰਾਂਗੇ ਵੀਰੇ। ਤੁਸੀਂ ਕੱਪੜੇ ਵਾਲੀਆਂ ਵੀਡੀਓ ਮੇਰੀਆਂ ਜਿਹਨੇ ਨਹੀਂ ਦੇਖਣੀਆਂ ਸਕਿੱਪ ਕਰ ਦਿਆ ਕਰੋ, ਕੋਈ ਚੱਕਰ ਨਹੀਂ। ਮੈਂ ਤੁਹਾਨੂੰ ਕੋਈ ਵੀਡੀਓ ਤੇ ਕੱਪੜਾ ਵੇਚਣ ਦੀ ਮਾਰੀ ਵੀਡੀਓ ਨਹੀਂ ਦਿਖਾਉਂਦੀ, ਪਲੀਜ਼ ਮੇਰੇ 'ਤੇ ਇਹ ਬਲੇਮ ਜਮ੍ਹਾਂ ਨਾ ਲਾਇਓ, ਕਿਉਂਕਿ ਮੇਰੀ ਕੋਈ ਮਨਸ਼ਾ ਨਹੀਂ ਗੀ। ਮੇਰੀ ਇਹ ਮਜਬੂਰੀ ਹੈ ਵੀ ਮੈਨੂੰ ਇਹ ਚੈਨਲ ਮੋਨੋਟਾਈਜ਼ ਕਰਨਾ ਨਹੀਂ ਆ ਰਿਹਾ। ਬਣਾਇਆ ਤਾਂ ਮੈਂ ਅੱਡ ਹੀ ਸੀਗਾ, 4000 ਸਬਸਕ੍ਰਾਈਬਰ ਆ ਵੀਰੇ ਮੇਰਾ, ਅਤੇ ਕਿਹਦਾ ਜੀਅ ਕਰਦਾ ਚੈਨਲ ਬੰਦ ਕਰਨ ਨੂੰ? ਵਧੀਆ ਚੈਨਲ 'ਚ ਇੰਨਾ ਲੋਕਾਂ ਦਾ ਪਿਆਰ ਮਿਲ ਰਿਹਾ ਸੀ, ਵਧੀਆ ਮੇਰਾ ਦਿਲ ਸੀ, ਦਿਲ 'ਚ ਅਰਮਾਨ ਸੀ ਵੀ ਮੈਂ ਤੁਹਾਡੇ ਰਾਹੀਂ ਸਾਰੀ ਦੁਨੀਆ ਘੁੰਮ ਲੂੰਗੀ, ਜੋ ਕਿ ਮੇਰੇ ਦਿਲ 'ਚ ਸ਼ੌਂਕ ਸੀ ਵੀ ਉਹ ਅਧੂਰੇ ਰਹਿ ਗਏ। ਮੇਰੇ ਵੀ ਬਹੁਤ ਸ਼ੌਂਕ ਮਰੇ ਹੋਏ ਆ ਅਤੇ ਮੈਂ ਸੋਚਿਆ ਸੀ ਵੀ ਤੁਹਾਡੇ ਵਰਗੇ ਭੈਣ ਭਾਈਆਂ ਨਾਲ ਰਲ ਕੇ ਮੈਂ ਆਪਣੇ ਸ਼ੌਂਕ ਪੂਰੇ ਕਰਾਂਗੀ। ਮੇਰੇ ਵੀ ਬਹੁਤ ਦਿਲ ਦੇ ਵਿੱਚ ਤੂਫਾਨ ਦੱਬੇ ਹੋਏ ਆ, ਬਹੁਤ ਵੱਡੇ ਵੱਡੇ, ਪਰ ਮੈਂ ਸਦਾ ਖੁਸ਼ ਰਹਿੰਦੀ ਹਾਂ। ਮੈਂ ਕਿਸੇ ਨੂੰ ਕਦੇ ਨਹੀਂ ਇਹ ਗਾਈਡ ਕਰਦੀ ਵੀ ਤੁਸੀਂ ਦੁਖੀ ਹੋਵੋ, ਕਿਉਂਕਿ ਦੁਖੀ ਹੋਵੇ ਕੁਛ ਨਹੀਂ ਮਿਲਦਾ। ਹੁਣ ਅੱਜ ਮੈਂ ਬਹੁਤ ਦੁਖੀ ਹੋਈ, ਮੈਨੂੰ ਚੈਨਲ ਦੀ ਨੌਲੇਜ ਨਹੀਂ ਆ ਰਹੀ। ਦੋ ਤਿੰਨ ਵਾਰੀ ਉਹਨਾਂ ਨੇ ਉਹ ਰਿਜੈਕਟ ਕਰਤਾ, ਮੈਂ ਅੱਕ ਗਈ, ਮੈਂ ਕਿਹਾ ਖਹਿੜਾ ਛੱਡ, ਸ਼ਾਇਦ ਪਰਮਾਤਮਾ ਨੂੰ ਮਨਜ਼ੂਰ ਨਹੀਂ ਗਾ ਅਤੇ ਆਪਾਂ ਆਪਣੇ ਪੰਜਾਬ 'ਤੇ ਪਾ ਦਿਆ ਕਰਾਂਗੇ ਵੀਡੀਓ। ਪਲੀਜ਼ ਮੈਨੂੰ ਬਲੇਮ ਨਾ ਕਰਿਓ, ਮੈਂ ਵਾਰ-ਵਾਰ ਕਹਿ ਰਹੀ ਹਾਂ। ਮੇਰੀ ਅੰਤਰਾਤਮਾ 'ਤੇ ਸੱਟ ਵੱਜਦੀ ਉਦੋਂ ਜਦੋਂ ਵੀ ਕੋਈ ਵੀ ਬੰਦਾ ਇਹ ਮੈਸੇਜ ਕਰੂਗਾ ਵੀ ਕੱਪੜੇ ਵੇਚਣ ਦੀ। ਨਹੀਂ ਵੀਰੇ, ਕੱਪੜਾ ਮੈਂ ਵੇਚਦੀ ਹਾਂ ਆਪਣੇ ਢਿੱਡ ਭਰਨ ਲਈ, ਉਹ ਮੇਰਾ ਰੋਜ਼ਗਾਰ ਹੈ। ਕੋਈ ਮੈਂ ਚੋਰੀ ਨਹੀਂ ਕਰਨੀ, ਕੋਈ ਠੱਗੀ ਨਹੀਂ ਕਰਨੀ। ਪਲੀਜ਼ ਸਮਝਿਓ ਮੇਰੀ ਮਜਬੂਰੀ ਨੂੰ। ਜੇ ਕਿਸੇ ਨੂੰ ਨੌਲੇਜ ਹੈ ਚੈਨਲ ਬਾਰੇ ਮੈਨੂੰ ਦੱਸਿਓ ਤਾਂ ਮੈਂ ਚੈਨਲ ਉਹ ਚਲਾ ਲੂੰਗੀ, ਪਰ ਮੈਨੂੰ ਹੁਣ ਇਹ ਵੀਡੀਓ ਆਪਣਾ ਪੰਜਾਬ 'ਤੇ ਪਾਉਣੀ ਪਊਗੀ। ਤੁਸੀਂ ਆਪਣਾ ਪੰਜਾਬ ਚੈਨਲ ਮੇਰਾ ਕੱਪੜੇ ਵਾਲਾ ਗਾ, ਉਹ 'ਤੇ ਵੀ 3000 3500 ਸਬਸਕ੍ਰਾਈਬਰ ਹੈ। ਤੁਸੀਂ ਉਹ 'ਤੇ ਜਾ ਕੇ ਮੇਰੀ ਵੀਡੀਓ ਦੇਖਣੀ ਪੈਣੀ ਹੈ ਤੁਹਾਨੂੰ। ਮੇਰੀ ਮਜਬੂਰੀ ਹੈ ਵੀਰੇ, ਕਿਸੇ ਦਾ ਜੀਅ ਨਹੀਂ ਕਰਦਾ ਆਪਣੇ ਚੈਨਲ ਨੂੰ ਛੱਡਣ ਨੂੰ। ਮੈਥੋਂ ਮੋਨੋਟਾਈਜ਼ ਨਹੀਂ ਹੋ ਰਿਹਾ ਵੀਰੇ ਉਹ, ਬਹੁਤ ਕੋਸ਼ਿਸ਼ ਕਰ ਰਹੀ ਹਾਂ ਮੈਂ। ਨਾ ਹੀ ਮੈਨੂੰ YouTube ਦਾ ਪਤਾ ਵੀ ਕਿਵੇਂ ਕੁਛ ਹੁੰਦਾ, ਨਹੀਂ ਪਤਾ ਵੀਰੇ। ਸੋ ਚੱਲ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ। ਇਹ ਤਾਂ ਜ਼ਿੰਦਗੀ ਹੈ, ਚੱਲਦੇ ਹੀ ਰਹਿਣਾ, ਵਾਧੇ ਘਾਟੇ ਕਰਮਾਂ ਦੇ ਆ। ਗੁਰੂ ਮਹਾਰਾਜ ਦੀ ਸਿੱਖਿਆ ਅਨੁਸਾਰ ਚੱਲਦੇ ਆ ਵੀ ਜੋ ਕਰਮਾਂ 'ਚ ਚੱਲ ਕੇ ਆਊਗਾ, ਜੋ ਕਰਮਾਂ 'ਚ ਹੈ ਨਹੀਂ, ਨਹੀਂ ਚੱਲ ਕੇ ਆਉਂਦਾ ਵੀਰੇ। ਆਪਾਂ ਤਾਂ ਅਕਾਲ ਪੁਰਖ ਵਾਹਿਗੁਰੂ 'ਤੇ ਡੋਰੀਆਂ ਛੱਡਣ ਵਾਲਿਆਂ 'ਚੋਂ ਹੈ, ਬਾਹਲੀ ਟੈਨਸ਼ਨ ਨਹੀਂ ਆਪਾਂ ਨੂੰ। ਦੁੱਖ ਜ਼ਰੂਰ ਆਉਂਦਾ ਵੀ ਨੌਲੇਜ ਨਹੀਂ ਇਸ ਚੀਜ਼ ਬਾਰੇ, ਨੌਲੇਜ ਹੈ ਨਹੀਂ, ਫਿਰ ਕੀ ਫਾਇਦਾ ਐਵੇਂ ਝੂਠ ਬੋਲਣ ਦਾ, ਨੌਲੇਜ ਹੈ ਨਹੀਂ ਜੀ। ਚਲੋ ਛੱਡੋ ਸਾਰੀਆਂ ਗੱਲਾਂ, ਹੁਣ ਆਪਾਂ ਗੱਲ ਕਰਦੇ ਹਾਂ ਜੀ। ਇਸ ਦੁਨੀਆ ਦੇ ਵਿੱਚ ਪੱਥਰ ਬਣਨਾ ਸਿੱਖੋ, ਫੁੱਲ ਨਾ ਬਣੋ। ਫੁੱਲ ਨੂੰ ਹਰ ਕੋਈ ਤੋੜ ਕੇ ਸਿੱਟ ਦਿੰਦਾ ਅਤੇ ਜਾਂ ਉਹਦੀ ਖੁਸ਼ਬੂ ਲੈ ਕੇ ਸਿੱਟ ਦਿੰਦਾ ਅਤੇ ਜਾਂ ਉਹ ਜਦੋਂ ਸੁੱਕ ਦਿੰਦਾ ਉਹਨੂੰ ਫਿਰ ਵੀ ਸਿੱਟ ਜਾਂਦਾ। ਪੱਥਰ ਦਾ ਮਤਲਬ ਇਹ ਹੁੰਦਾ ਵੀ ਉਹਨੂੰ ਬਾਹਲੇ ਹਥੌੜੇ ਮਾਰਨੇ ਪੈਂਦੇ ਆ, ਛੇਤੀ ਪੱਥਰ ਟੁੱਟਦਾ ਨਹੀਂ, ਨਹੀਂ ਟੁੱਟਦਾ ਪੱਥਰ ਜਲਦੀ ਜਲਦੀ, ਠੀਕ ਹੈ। ਪਰ ਅੰਤ ਤਾਂ ਹਰ ਇੱਕ ਚੀਜ਼ ਦਾ ਹੁੰਦਾ ਇਹ ਦੁਨੀਆ 'ਤੇ, ਪਰ ਪੱਥਰ ਜਲਦੀ ਟੁੱਟਦਾ ਨਹੀਂ। ਮੇਰੇ ਨਾਲ ਤਾਜ਼ੀਆਂ ਤਾਜ਼ੀਆਂ ਘਟਨਾ ਜਿਹੜੀਆਂ ਹੁੰਦੀਆਂ ਮੈਂ ਤੁਹਾਡੇ ਨਾਲ ਉਹਦੀ ਸ਼ੇਅਰ ਕਰ ਦਿੰਦੀ ਹਾਂ, ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਮੈਂ ਹੁਣ ਤੁਹਾਨੂੰ ਪਤਾ ਇਹ ਗੱਲ ਕਿਉਂ ਕਹੀ ਹੈ ਵੀ ਪੱਥਰ ਬਣ ਜਾਓ, ਫੁੱਲ ਨਾ ਬਣੋ, ਲੋਕ ਤੋੜ ਤੋੜ ਸੁੱਟ ਦਿੰਦੇ ਆ, ਹੈ ਨਾ। ਮੈਂ ਜਿਨ੍ਹਾਂ 'ਤੇ ਮਾਣ ਕਰਦੀ ਸੀ, ਜਿਨ੍ਹਾਂ 'ਤੇ ਮੈਨੂੰ ਮਾਣ ਸੀ, ਵੱਧ ਮਾਣ ਸੀ ਵੀ ਆਹ ਬੰਦਾ ਮੈਨੂੰ ਕਦੇ ਜਵਾਬ ਨਹੀਂ ਦੇਊਗਾ ਅਤੇ ਆਹ ਬੰਦਾ ਮੇਰੇ ਨਾਲ ਐਂ ਨਹੀਂ ਕਰੂਗਾ, ਠੀਕ ਹੈ, ਉਹ ਬੰਦਿਆਂ ਨੇ ਵੀ ਮੇਰੇ ਨਾਲ ਅੱਖ ਨਹੀਂ ਮਿਲਾਈ, ਮੇਰੇ ਲੋੜ ਪੈਣ 'ਤੇ ਕੰਮ ਨਹੀਂ ਆਏ। ਹਾਲਾਂਕਿ ਉਹ ਬੰਦਿਆਂ ਨਾਲ ਮੈਂ ਕਦੇ ਸਿਰੇ ਨਹੀਂ ਸੀ ਗਈ, ਕਦੇ ਮੈਂ ਸਿਰੇ ਨਹੀਂ ਸੀ ਗਈ, ਮੈਂ ਸੋਚਿਆ ਨਹੀਂ ਸੀ ਵਾਧਾ ਘਾਟਾ, ਮੈਂ ਕਦੇ ਜ਼ਿੰਦਗੀ 'ਚ ਸੋਚਿਆ ਨਹੀਂ ਸੀ। ਹਾਲਾਂਕਿ ਮੇਰੇ 'ਤੇ ਤੰਗੀ ਹੁੰਦੀ ਸੀ, ਮੈਂ ਫਿਰ ਵੀ ਉਹਨਾਂ ਬੰਦਿਆਂ ਨਾਲ ਵਾਧਾ ਘਾਟਾ ਨਹੀਂ ਸੀ ਕਰਦੀ। ਮੈਂ ਕਹਿੰਦੀ ਕੋਈ ਗੱਲ ਨਹੀਂ, ਆਪਣੇ ਆ, ਚਲੋ ਕੋਈ ਫਰਕ ਨਹੀਂ ਪੈਂਦਾ, 5-10 ਹਜ਼ਾਰ ਕੀ ਚੀਜ਼ ਹੈ, ਫਰਕ ਨਹੀਂ ਪੈਂਦਾ। ਪਰ ਜਦੋਂ ਸੋਨੂੰ ਲੋੜ ਪਈ, ਤੁਹਾਡੇ ਨਾਲ ਅਗਲਾ ਖੜ੍ਹਾ ਨਹੀਂ, ਤੁਹਾਨੂੰ ਤੁਹਾਡੀ ਔਕਾਤ ਦਿਖਾਤੀ। ਅਤੇ ਮੈਂ ਸੱਚ ਕਹਿਣੀ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕੁਛ ਕੁ ਬੰਦੇ ਸੀ ਹਲੇ ਜਿਹੜੇ ਮੇਰੀ ਜ਼ਿੰਦਗੀ 'ਚ ਥੋੜ੍ਹੇ ਨੇੜੇ ਸੀ, ਉਹ ਵੀ ਮੈਥੋਂ ਅੱਜ ਦੂਰ ਹੋ ਗਏ ਨੇ। ਅੱਜ ਮੇਰਾ ਦਿਲ ਐਡਾ ਕੁ ਪੱਥਰ ਬਣ ਚੁੱਕਿਆ ਵੀ ਮੈਨੂੰ ਫਰਕ ਨਹੀਂ ਪੈਂਦਾ ਹੁਣ ਆਪਣਿਆਂ ਦਾ ਅਤੇ ਬੇਗਾਨਿਆਂ ਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਹਟ ਗਿਆ ਮੈਨੂੰ ਫਰਕ ਪੈਣਾ, ਕਿਉਂਕਿ ਮੇਰੇ ਲੋੜ ਪੈਣ 'ਤੇ ਕੋਈ ਕੰਮ ਨਹੀਂ ਆਇਆ, ਕੋਈ ਵੀ ਕੰਮ ਨਹੀਂ ਆਇਆ।
ਜਿਨ੍ਹਾਂ ਦੀ ਮੈਂ ਦਿਲੋਂ ਰਿਸਪੈਕਟ ਕੀਤੀ ਸੀ, ਉਹਨਾਂ ਨੇ ਵੀ ਮੈਨੂੰ ਐਵੇਂ ਲਾਹ ਕੇ ਸਿੱਟਤਾ, ਜਿੱਦਾਂ ਆਪਾਂ ਦੁੱਧ ਤੋਂ ਮਲਾਈ ਜਾਂ ਚਾਹ 'ਤੇ ਆਈ ਮਲਾਈ ਕੋਈ ਪੀਣੀ ਪਸੰਦ ਨਹੀਂ ਕਰਦਾ, ਉਹਨੂੰ ਸਿੱਟ ਦਿੰਦੇ ਆ। ਉਹ ਚੀਜ਼ਾਂ ਮੇਰੇ ਨਾਲ ਹੋਈਆਂ ਵੀਰੇ। ਸੱਚ ਬੋਲੂੰਗੀ ਮੈਂ, ਸੱਚ ਤਾਂ ਬੋਲੂੰਗੀ ਵੀ ਤੁਸੀਂ ਸਟਰੋਂਗ ਬਣੋ। ਮੈਂ ਚੰਗੀ ਬਣ ਕੇ ਜੱਗ 'ਤੇ ਕੀ ਖੱਟ ਲਿਆ, ਉਹ ਤੁਸੀਂ ਚੀਜ਼ਾਂ ਤੁਸੀਂ ਖੱਟ ਲਓਗੇ। ਤੁਹਾਡੇ ਕੋਈ ਕੰਮ ਨਹੀਂ ਆਉਂਦਾ ਵੀਰੇ, ਤੁਹਾਨੂੰ ਲੋੜ ਪੈਣ 'ਤੇ ਕੋਈ 1 ਰੁਪਈਆ ਨਹੀਂ ਦਿੰਦਾ। ਜੇ ਤੁਸੀਂ ਕਹਿ ਦੋਗੇ ਨਾ ਵੀ ਸਾਨੂੰ 5-7 ਦਿਨਾਂ ਲਈ ਪੈਸੇ ਦੇ ਦਿਓ, ਵੀਰੇ ਕੋਈ ਨਹੀਂ ਦਿੰਦਾ। ਜੇ ਤੁਸੀਂ ਮਾੜਾ ਮੋਟਾ ਕੋਈ ਵਿਆਜ ਬੂਜ ਦਓਗੇ, ਫਿਰ ਤੁਹਾਨੂੰ ਲੋਕ ਦੇ ਦੇਣਗੇ, ਉਹ ਵੀ ਉਹ ਦੇਣਗੇ ਜਿਨ੍ਹਾਂ ਨੂੰ ਤੁਹਾਡੇ 'ਤੇ ਵਿਸ਼ਵਾਸ ਹੈ। ਮੈਂ ਫੁੱਲ ਬਣੀ ਹੋਈ ਸੀ ਪਹਿਲਾਂ, ਜਿਹਦਾ ਜੀਅ ਕਰਦਾ ਸੀ ਤੋੜ ਦਿੰਦੇ ਸੀ, ਜਿਹਦਾ ਜੀਅ ਕਰਦਾ ਸੀ ਸੁੱਟ ਦਿੰਦੇ ਸੀ। ਮੈਂ ਫੁੱਲ ਬਣਨਾ ਤਾਂ ਪਸੰਦ ਕਰਦੀ ਸੀ ਵੀ ਫੁੱਲ 'ਚ ਖੁਸ਼ਬੂ ਹੁੰਦੀ ਆ, ਹਰ ਇੱਕ ਬੰਦਾ ਪਸੰਦ ਕਰਦਾ, ਪਰ ਮੇਰੀ ਗਲਤਫਹਿਮੀ ਸੀ, ਮੈਂ ਗਲਤਫਹਿਮੀਆਂ 'ਚ ਜੀ ਰਹੀ ਸੀ। ਮੈਂ ਕਮਲੀ ਨੇ ਕਿਤੇ ਇਹ ਨਹੀਂ ਸੋਚਿਆ ਵੀ ਪੱਥਰਾਂ ਨਾਲ, ਅਗਲਾ ਕਹਿੰਦਾ ਨਾ ਕਿ ਪਹਾੜ ਨਾਲ ਮੱਥਾ ਲਾਉਣਾ ਸੌਖਾ ਨਹੀਂ। ਸਹੀ ਗੱਲ ਆ ਵੀਰੇ, ਪੱਥਰ ਬਣੋ, ਪੱਥਰ ਨਾਲ ਮੱਥਾ ਕੋਈ ਨਹੀਂ ਲਾਉਂਦਾ, ਸਭ ਚੱਲਦੇ ਆ, ਕਿਉਂਕਿ ਪੱਥਰ ਇੰਨੇ ਕੁ ਮਜ਼ਬੂਤ ਹੁੰਦੇ ਆ ਉਹਨਾਂ ਨੂੰ। ਆਪਾਂ ਜਾਂਦੇ ਹਾਂ ਪਹਾੜੀ ਏਰੀਏ ਦੇ ਵਿੱਚ ਘੁੰਮਣ, ਤੁਸੀਂ ਕਿੰਨੇ ਮਰਜ਼ੀ ਹਥੌੜੇ ਮਾਰੀ ਜਾਇਓ, ਮਾੜਾ ਮੋਟਾ ਚਿੱਬ ਜਾ ਪਊਗਾ, ਪਰ ਪੱਥਰ ਨੂੰ ਤੋੜ ਨਹੀਂ ਸਕਦੇ ਵੀਰੇ ਤੁਸੀਂ। ਪੱਥਰ ਦੀ ਖਾਸੀਅਤ ਹੈ। ਡਰਦੇ ਹਾਂ ਆਪਾਂ ਵੀ, ਆਪਾਂ ਪੱਥਰ 'ਚ ਨਹੁੰ ਮਾਰੀ ਜਾਈਏ ਨਾ, ਨਹੁੰ ਨਾਲ ਵੀ ਉਹ ਟੁੱਟਦਾ ਨਹੀਂ ਹੈ, ਨਹੁੰ ਟੁੱਟ ਜਾਣਗੇ ਆਪਣੇ। ਅਤੇ ਫੁੱਲ ਨੂੰ ਵਿਚਾਰੇ ਨੂੰ ਤੂੰ ਹੱਥ ਲਾ ਦੀਂ, ਇਹ ਨਹੀਂ ਪਤਾ ਉਹਦੀ ਕੁਮਲਾ ਜੇ। ਮੇਰੇ ਨਾਲ ਹੋਈਆਂ ਵੀਰੇ, ਹੋਈਆਂ ਅਤੇ ਹੋ ਰਹੀਆਂ ਸੀ। ਮੈਂ ਹੁਣ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਮੈਂ 2024 ਚੱਲ ਪਿਆ ਹੁਣ, 2024 ਦੇ ਵਿੱਚ ਮੈਂ ਆਪਣੇ ਆਪ ਨਾਲ ਵਾਅਦਾ ਕੀਤਾ, ਕਰਦੀ ਹਾਂ ਅਤੇ ਮਰਦੇ ਦਮ ਤੱਕ ਨਿਭਾਊਂ ਆਪਣੇ ਨਾਲ। ਜਿੰਨਾ ਚਿਰ ਮੈਂ ਮਰਦੀ ਨਾ ਇਹ ਜੱਗ ਤੋਂ, ਉਹ ਵਾਅਦਾ ਮੈਂ ਨਿਭਾ ਕੇ ਜਾਊਂ ਵੀ ਜੋ ਮੇਰੇ ਦੁੱਖ 'ਚ ਨਾਲ ਮੇਰੇ ਨਾਲ ਨਹੀਂ ਨਾ ਖੜ੍ਹੇ, ਮੇਰੇ ਨਹੀਂ ਬਣੇ, ਅਤੇ ਮਰਨ ਵੇਲੇ ਵੀ ਮੈਂ ਆਪਦੇ ਬੱਚਿਆਂ ਨੂੰ ਕਹੂੰ ਵੀ ਮੇਰੇ ਕਿਸੇ ਕੋਈ ਨੇੜੇ ਨਾ ਲੱਗੇ, ਲੋੜ ਨਹੀਂ ਮੈਨੂੰ ਇਹੋ ਜਿਹੇ ਬੰਦਿਆਂ ਦੀ। ਜਿਹੜੇ ਮੇਰੇ ਜਿਉਂਦੀ ਦੇ ਕੰਮ ਨਹੀਂ ਆਏ ਨਾ, ਮੇਰੇ ਮਰੀ 'ਤੇ ਇਹੋ ਜਿਹੇ ਬੰਦਿਆਂ ਦੇ ਕੱਪੜੇ ਨਹੀਂ ਪਾਉਣ ਦੇਣੇ। ਉਹ ਮੇਰੇ ਬੱਚਿਆਂ ਨੂੰ ਸਾਰਾ ਪਤਾ ਹੈ। ਕਹਿ ਕੇ ਜਾਊ ਮੇਰੇ ਬੱਚਿਆਂ ਨੂੰ ਵੀ ਉਹੋ ਜਿਹੇ ਬੰਦੇ ਦਾ ਮੇਰੇ 'ਤੇ ਕੱਪੜਾ ਨਾ ਪੈਣ ਦਿਓ, ਜਿਹਨੇ ਜਿਉਂਦੇ ਜੀ ਮੇਰੀ ਕਦਰ ਨਹੀਂ ਕੀਤੀ ਜਿਨ੍ਹਾਂ ਨੇ, ਉਹ ਮੇਰੇ 'ਤੇ ਕੱਫਣ ਪਾਉਣ ਦੇ ਵੀ ਕੋਈ ਹੱਕਦਾਰ ਨਹੀਂ ਹੋਣਗੇ। ਮੈਂ ਤਾਂ ਮੇਰੇ ਬੱਚਿਆਂ ਨੂੰ ਕਿਹਾ ਹੀ ਇਹ ਆ ਵੀ ਇਹ ਰੀਤੀ ਰਿਵਾਜ ਬੰਦ ਹੋਣਾ ਚਾਹੀਦਾ, ਜਿਹੜਾ ਮਰੇ 'ਤੇ ਕੱਪੜਾ ਪਾਉਂਦੇ ਆ ਨਾ। ਮੈਂ ਕਹਿੰਦੀ ਵੀ ਇਹ ਰੀਤੀ ਰਿਵਾਜ ਬੰਦ ਹੋਣਾ ਚਾਹੀਦਾ। ਮਰੇ 'ਤੇ ਕੱਪੜਾ ਸਿਰਫ ਉਹ ਬੰਦਾ ਪਾਵੇ ਜਿਹੜਾ ਉਸ ਬੰਦੇ ਨੂੰ ਪਿਆਰ ਕਰਦਾ, ਦੂਜਿਆਂ ਨੂੰ ਕੋਈ ਹੱਕ ਨਹੀਂ ਕਿਸੇ 'ਤੇ ਪਾਉਣ ਦਾ। ਬਾਕੀ ਉਹ ਕੱਪੜਾ ਠੀਕ ਆ, ਰੀਤੀ ਰਿਵਾਜ ਆ, ਜਿਹੜਾ ਕੋਈ ਭੈਣ ਭਾਈ ਆਉਂਦਾ ਲੈ ਆਉਂਦਾ ਵੀ ਮੈਂ ਵੀ ਪਾਊਂਗਾ ਜੀ ਇਹ 'ਤੇ ਮੈਂ ਖੇਸ ਪਾਊਂਗਾ, ਮੈਨੂੰ ਲੋਕ ਕਹਿਣਗੇ ਇਹਨੇ ਖੇਸ ਨਹੀਂ ਪਾਇਆ ਉਹਨੇ। ਮੈਂ ਕਹਿੰਦੀ ਹਾਂ ਵੀਰੇ ਕੂੜੇ ਦੀਆਂ ਗੱਲਾਂ ਸਾਰੀਆਂ ਕੂੜੇ ਦੀਆਂ। ਮਰਨ ਵਾਲੇ ਨੂੰ ਤੁਹਾਡੇ ਖੇਸਾਂ ਦੀ, ਤੁਹਾਡੇ ਕਾਸੇ ਦੀ ਲੋੜ ਨਹੀਂ ਹੁੰਦੀ। ਜਦੋਂ ਤੁਸੀਂ ਜਿਉਂਦੇ ਦੀ ਕਦਰ ਨਹੀਂ ਨਾ ਪਾਈ ਹੁੰਦੀ, ਤੇ ਮਰੇ 'ਤੇ ਖੇਸਾਂ ਪਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਮਰੇ 'ਤੇ ਕੱਪੜਾ ਉਹਦੇ ਬੱਚੇ ਪਾਉਣਗੇ ਜਿਹੜੇ ਉਹਨੂੰ ਪਿਆਰ ਕਰਦੇ ਆ। ਇਹ ਵੀ ਹੁਣ ਭੁਲੇਖੇ 'ਚੋਂ ਨਿਕਲ ਜੋ। ਕਹਿੰਦੇ ਕੁੜੀ ਦਾ ਸਿਵਾ ਸਿਵਾ ਰੁਲੀ ਜਾਂਦਾ ਜੀ, ਪੇਕੇ ਢੱਕਣਗੇ। ਕਿਉਂ ਢੱਕਣਗੇ ਪੇਕੇ?
ਕਿਉਂ ਨਹੀਂ ਤੁਸੀਂ ਇਹ ਰੀਤੀ ਰਿਵਾਜਾਂ ਚੋਂ ਨਿਕਲਦੇ? ਮਾੜਾ ਜਿਹਾ ਕੋਈ ਕੁੜੀ ਮਰ ਜੇ ਵਿਚਾਰੀ, ਬੇਉਮਰੇ ਚੱਲੀ ਜਾਂਦੀ ਆ, ਤਾਂ ਤੁਸੀਂ ਕਹਿੰਦੇ ਹੋ ਲੈ ਇਹਦੇ ਪੇਕੇ ਨਹੀਂ ਆਏ, ਸਿਵਾ ਰੁੱਕ ਕਿਵੇਂ ਰੁੱਲ ਜੂ ਸਿਵਾ ਉਹਦਾ? ਇਹ ਗੱਲਾਂ ਕਿਉਂ ਕਹਿੰਦੇ ਹੁੰਦੇ ਹੋ ਤੁਸੀਂ? ਉਹਦੇ ਬੱਚੇ ਹੈਗੇ ਉਹਦੇ ਨਾਲ, ਜਿਨ੍ਹਾਂ ਨੂੰ ਉਹਨੇ ਪਾਲਿਆ, ਪੜ੍ਹਾਇਆ, ਲਿਖਾਇਆ। ਮੈਂ ਹੁਣ ਆਪਦੇ ਬੱਚੇ ਪਾਲਿਆ, ਪੜ੍ਹਾਇਆ, ਲਿਖਾਏ, ਮੈਂ ਤਾਂ ਮੇਰੇ ਬੇਟੇ ਨੂੰ ਮੂੰਹ 'ਤੇ ਕਹਿ ਦਿੰਦੀ ਹਾਂ ਵੀ ਬੇਟੇ, ਮੈਂ ਨਹੀਂ ਇਹਨਾਂ ਚੀਜ਼ਾਂ 'ਚ ਜਿਉਣਾ ਚਾਹੁੰਦੀ ਵੀ ਪੇਕੇ ਐਂ ਕਰਦੇ ਆ, ਫਲਾਨੇ ਐਂ ਕਰਦੇ। ਮੈਂ ਕਿਹਾ ਪੁੱਤ, ਮੈਂ ਤੈਨੂੰ ਪਿਆਰ ਕਰਦੀ ਹਾਂ, ਤੂੰ ਮੇਰੀ ਜ਼ਿੰਦਗੀ ਆ, ਠੀਕ ਆ, ਤੇਰੇ ਲਈ ਸੰਘਰਸ਼ ਕਰ ਰਹੀ ਹਾਂ, ਤੇਰੇ ਲਈ ਮੈਂ ਮਿਹਨਤ ਕਰ ਰਹੀ ਹਾਂ। ਮੇਰਾ ਵੀ ਦਿਮਾਗ ਖਰਾਬ ਹੋ ਜਾਂਦਾ, ਮੇਰੀ ਵੀ ਅੱਖਾਂ 'ਚ ਪਾਣੀ ਆ ਜਾਂਦਾ, ਮੈਨੂੰ ਗੁੱਸਾ ਚੜ੍ਹਦਾ ਜਦੋਂ ਮੈਂ ਹੋਈਆਂ ਗੱਲਾਂ ਦੇਖਦੀ ਹਾਂ। ਤਾਂ ਮੈਂ ਮੇਰੇ ਬੇਟੇ ਨੂੰ ਕਹਿ ਦਿੰਦੀ ਹਾਂ ਵੀ ਪੁੱਤ, ਮੇਰੇ 'ਤੇ ਕੱਪੜਾ ਸਿਰਫ ਤੂੰ ਪਾਈਂ, ਮੈਂ ਜਦੋਂ ਮਰ ਗਈ, ਮੈਂ ਮੇਰੇ ਪੁੱਤ ਦੀ ਕਮਾਈ 'ਚੋਂ ਕੱਪੜੇ ਪਾ ਕੇ ਲੈ ਕੇ ਜਾਊਂਗੀ, ਜਿਹਨੂੰ ਮੈਂ ਜਨਮ ਦਿੱਤਾ, ਪੜ੍ਹਾਇਆ, ਲਿਖਾਇਆ, ਜਿਹਦੇ ਲਈ ਮੈਂ ਸੰਘਰਸ਼ ਕੀਤਾ। ਮੈਂ ਨਹੀਂ ਮੇਰੇ ਮੁੰਡੇ ਨੂੰ ਇਹ ਗੱਲਾਂ ਕਹਿੰਦੀ ਵੀ ਹਾਂ ਮੇਰੇ ਪੇਕੇ ਪਾਉਣ। ਕਿਉਂ ਪਾਉਣ ਮੇਰੇ ਪੇਕੇ? ਮੈਂ ਕਹਿੰਦੀ ਮੇਰੇ ਪੁੱਤ ਲੰਮੀਆਂ ਉਮਰਾਂ ਮਾਣੇ, ਸਾਰੇ ਸਾਰੇ ਮੇਰੇ ਕਾਰੋ ਵਿਹਾਰ ਮੇਰਾ ਪੁੱਤ ਕਰੇ ਮੇਰੇ, ਮੈਨੂੰ ਲੋੜ ਨਹੀਂ ਕਿਸੇ ਦੀ। ਮੈਂ ਅੱਜ ਵੀ ਕਹਿਣੀ ਆ, ਜਦੋਂ ਮੈਂ ਸਾਰੀ ਜ਼ਿੰਦਗੀ ਸੰਘਰਸ਼ ਕਰਕੇ ਇਕੱਲੀ ਨੇ ਕੱਢ ਲਿਆ, ਦੁੱਖ ਤਕਲੀਫਾਂ 'ਚ ਮੈਂ ਇਕੱਲੀ ਰਹਿ ਗਈ ਅਤੇ ਇਕੱਲੀ ਜਿਉਣਾ ਸਿੱਖ ਗਈ ਅਤੇ ਮਰਨਾ ਵੀ ਇਕੱਲੀ ਨੇ ਆ, ਕਿਉਂ ਫਿਰ ਦੂਜੇ ਮੇਰੇ 'ਤੇ ਕੱਪੜੇ ਪਾਉਣ? ਮੈਂ ਮੇਰੇ ਬੇਟੇ ਨੂੰ ਇਹ ਵਾਰਨਿੰਗ ਦਊਂਗੀ ਵੀ ਤੇਰੇ ਤੋਂ ਬਿਨਾਂ ਮੇਰੇ ਕੋਈ ਕੱਪੜਾ ਨਾ ਪਾਵੇ ਉੱਤੇ, ਮੈਨੂੰ ਲੋੜ ਨਹੀਂ ਕਿਸੇ ਦੀ, ਨਾ ਹੀ ਮੈਂ ਇਹ ਝੂਠੇ ਕੰਮਾਂ 'ਚ ਜਿਉਣਾ ਚਾਹੁੰਦੀ ਹਾਂ। ਐਵੇਂ ਜੋ ਮੇਰੇ 'ਤੇ ਕੱਪੜੇ ਪਾਏ ਜਾਣ, ਫਿਰ ਅਗਲਾ ਉਹ ਕੱਪੜਿਆਂ ਨੂੰ ਚੱਕ ਚੱਕ ਦੂਰ ਰੱਖਦਾ, ਇਹ ਮਰੀ 'ਤੇ ਪਾਏ ਸੀ, ਇਹਨੂੰ ਪਰੇ ਰੱਖ ਦਿਉ, ਵਿੱਚ ਨਾ ਆ ਜੇ, ਇਹ ਤਾਂ ਉਹਦੇ ਮਰੀ 'ਤੇ ਪਏ ਆ। ਕਿਉਂ? ਜੇ ਕੋਈ ਕਿਸੇ ਦੇ ਮਰੇ 'ਤੇ ਕੱਪੜਾ ਪਾ ਜਾਂਦਾ ਤਾਂ ਉਹ ਕੱਪੜਾ ਐਡਾ ਖਰਾਬ ਹੋ ਜਾਂਦਾ, ਹਾਲਾਂਕਿ ਉਹ ਬੰਦਾ ਲੱਖ ਰੁਪਈਏ ਦਾ, ਕਰੋੜਾਂ ਦਾ ਹੁੰਦਾ, ਅਤੇ ਉਹ ਕੱਪੜਾ ਜਿਹੜਾ ਉਹਦੇ ਉੱਤੇ ਪੈ ਗਿਆ ਉਹ ਮਾੜਾ ਹੋ ਗਿਆ। ਇਹਨੂੰ ਕੰਮ ਵਾਲੀ ਨੂੰ ਦੇ ਦਿਓ, ਉਹ ਕੰਮ ਵਾਲੀ ਲੈ ਜਾਂਦੀ ਹੈ। ਕੀ ਕੰਮ ਵਾਲੀ ਉਹ ਕੱਪੜੇ ਵਰਤਦੀ ਨਹੀਂ? ਫਿਰ ਕੰਮ ਵਾਲੀ ਤਾਂ ਮਰਦੀ ਨਹੀਂ। ਫਿਰ ਉਹ ਜਿਹੜਾ ਬੰਦਾ ਮਰ ਜਾਂਦਾ ਨਾ ਵਿਚਾਰਾ, ਉਹਦੇ ਕੱਪੜੇ ਵੀ ਚੱਕ ਕੇ ਘਰੋਂ ਪਰੇ ਧਰ ਦਿਓ ਜੀ, ਕਸਰ ਨਾ ਹੋ ਜੇ, ਇਹਦੀ ਉਹ ਚੀਜ਼ ਹੈ, ਘਰੋਂ ਕੱਢ ਦਿਓ, ਕਸਰ ਨਾ ਹੋ ਜੇ। ਵੀਰੇ, ਜਿਹੜੀ ਉਹਦੇ ਨਾਲ ਪ੍ਰੋਪਰਟੀ ਹੁੰਦੀ ਆ, ਉਹਦਾ ਪੈਸਾ ਹੁੰਦਾ, ਉਹਦਾ ਗੋਲਡ ਹੁੰਦਾ, ਉਹ ਵੀ ਤਾਂ ਫਿਰ ਕਿਸੇ ਗਰੀਬਾਂ ਨੂੰ ਦਾਨ ਕਰਿਆ ਕਰੋ ਨਾ, ਵੀ ਕਿਤੇ 'ਚ ਭੂਤ ਨਾ ਆ ਜੇ। ਇਹਨਾਂ ਭੁਲੇਖਿਆਂ 'ਚੋਂ ਨਿਕਲੋ ਵੀਰੇ। ਉਹੀ ਇਨਸਾਨ ਹੁੰਦਾ ਜਿਹੜਾ ਤੁਹਾਡੇ ਘਰ 'ਚ ਰਹਿੰਦਾ ਹੁੰਦਾ, ਅਤੇ ਜਦੋਂ ਮਰ ਜਾਂਦਾ ਉਹਦੀ ਕੁੱਤਿਆਂ ਵਰਗੀ ਜੂਨ ਨਾ ਕਰਿਆ ਕਰੋ। ਇਹਦੀ ਆਹ ਚੀਜ਼ ਵੀ ਸਿੱਟਿਓ, ਇਹਦੀ ਆਹ ਵੀ ਸਿੱਟਿਓ। ਕਿਉਂ ਸਿੱਟਿਓ ਯਾਰ? ਆਖਰ ਨੂੰ ਜਵਾਕ ਵੀ ਤਾਂ ਉਸੇ ਦੇ ਜੰਮੇ ਹੁੰਦੇ ਆ, ਉਹਨਾਂ ਨੂੰ ਵੀ ਸਿੱਟਿਆ ਆਇਆ ਕਰੋ। ਕੀ ਕੀ ਚੀਜ਼ਾਂ ਸਿੱਟੋਗੇ? ਥਾਂ ਥਾਂ 'ਤੇ ਹੱਥ ਲੱਗੇ ਹੁੰਦੇ, ਉਹਨੇ ਕਮਾਈਆਂ ਕੀਤੀਆਂ ਹੁੰਦੀਆਂ, ਉਹਨੇ ਕਮਾਈਆਂ ਕਰਕੇ ਸਭ ਕੁਛ ਬਣਾਇਆ ਹੁੰਦਾ, ਫਿਰ ਉਹ ਵੀ ਸੁੱਟ ਦਿਆ ਕਰੋ ਨਾ। ਇਹ ਚੀਜ਼ਾਂ ਮੈਂ ਦੇਖਦੀ ਹਾਂ, ਫੇਸ ਕਰਦੀ ਹਾਂ, ਮੈਨੂੰ ਗੁੱਸਾ ਚੜ੍ਹਦਾ। ਫਿਰ ਤੁਸੀਂ ਉਸ ਬੰਦੇ ਦੀ ਕੱਖ ਦੀ ਕੀਮਤ, ਉਹਨੂੰ ਭੂਤ ਪ੍ਰੇਤ ਬਣਾ ਦਿੰਦੇ ਹੋ। ਕਿਉਂ ਬਣਾ ਦਿੰਦੇ ਹੋ? ਭੂਤ ਪ੍ਰੇਤ ਕੀ ਹੈ? ਕਿੱਥੇ ਹੈ ਭੂਤ ਪ੍ਰੇਤ? ਐਸ ਸਰੀਰ ਚੋਂ ਨਿਕਲ ਕੇ ਆਤਮਾ ਹੋਰ ਸਰੀਰ 'ਚ ਚਲੀ ਜਾਂਦੀ ਹੈ। ਜਿਹੜਾ ਵਿਚਾਰਾ ਆ ਤਨ ਹੁੰਦਾ ਆਪਣੇ ਨੂੰ ਤੁਸੀਂ ਅਗਨੀ ਭੇਟ ਕਰ ਦਿੰਦੇ ਹੋ, ਇਹ ਰਿਵਾਜ ਹੈ ਅਗਨੀ ਭੇਟ ਕਰਨ ਦਾ। ਬੰਦਾ ਦੂਜੀ ਜੂਨੀ ਵਗ ਜਾਂਦਾ ਵਿਚਾਰਾ, ਉਹਨੂੰ ਕਹਿਣਗੇ ਭੂਤ ਹੈ। ਕਿਉਂ ਭੂਤ ਹੈ? ਭੂਤ ਕਿਹੜੇ ਪਾਸੋਂ ਆ? ਉਹ ਭੂਤ ਵਿਚਾਰਾ ਆਪੀ ਬਣ ਗਿਆ, ਉਹਦਾ ਨਾਂ ਲੈਣਾ ਔਖਾ ਹੋ ਜਾਂਦਾ ਤੁਹਾਨੂੰ। ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ।
ਕੋਈ ਭੂਤ ਨਹੀਂ, ਕੋਈ ਪ੍ਰੂਤ ਨਹੀਂ, ਪ੍ਰੇਤ ਨਹੀਂ। ਬੰਦਾ ਮਰ ਜਾਂਦਾ, ਸਰੀਰ 'ਚੋਂ ਆਤਮਾ ਹੁੰਦੀ ਹੈ, ਨਿਕਲ ਕੇ ਹੋਰ ਆਤਮਾ 'ਚ ਚਲੀ ਜਾਂਦੀ ਹੈ, ਅਤੇ ਉਹਨੂੰ ਵਿਚਾਰੇ ਨੂੰ ਭੂਤਾਂ ਪ੍ਰੇਤਾਂ ਦੇ ਦਰਜੇ ਨਾ ਦਿਆ ਕਰੋ। ਆਹ ਫਲਾਨੇ ਦੇ ਨਾਂ ਦਾ ਕੱਢ ਦਿੰਦੇ ਹਾਂ ਅਸੀਂ, ਧਮਕੇ ਦੇ ਨਾਂ ਦਾ ਕੱਢ ਦਿੰਦੇ ਹਾਂ। ਉਹੀ ਬੰਦਾ ਹੁੰਦਾ ਵੀਰੇ, ਜਿਹੜਾ ਬੰਦਾ ਜਿਉਂ ਕੇ ਨਹੀਂ ਤੁਹਾਡਾ ਕੁਛ ਕਰ ਸਕਿਆ ਵਿਚਾਰਾ, ਉਹ ਮਰ ਕੇ ਤੁਹਾਡਾ ਕੀ ਕਰ ਦੂ? ਐਵੇਂ ਲੱਛਣ ਕਰੀ ਜਾਂਦੇ ਰਹਿੰਦੇ ਹੋ। ਸਾਡੇ ਤਾਂ ਉਹਦੀ ਝਾਕ ਹੈ ਜੀ, ਸਾਨੂੰ ਤਾਂ ਉਹਦੀ ਕਾਸਰ ਹੁੰਦੀ ਆ, ਸਾਡੇ ਘਰੇ ਐਂ ਹੁੰਦਾ, ਉਹ ਕਰਦਾ, ਉਹ ਕੀ ਕਰ ਦੂ ਤੁਹਾਡਾ? ਜਿਹੜਾ ਜਿਉਂਦਾ ਬੰਦਾ ਨਹੀਂ ਤੁਹਾਡਾ ਕੁਛ ਕਰ ਸਕਿਆ ਵਿਚਾਰਾ, ਉਹ ਮਰ ਕੇ ਕੀ ਕਰ ਦੂ? ਕਿਉਂ ਤੁਸੀਂ ਇਹਨਾਂ ਵਹਿਮਾਂ ਭਰਮਾਂ 'ਚ ਪੈ ਕੇ ਐਵੇਂ ਭੂਤਾਂ ਦਾ ਨਾਂ ਦੇ ਕੇ ਬਦਨਾਮੀਆਂ ਕਰੀ ਜਾਂਦੇ ਹੋ ਯਾਰ? ਮੈਂ ਕਹਿਣੀ ਆ, ਮਰੇ ਬੰਦੇ ਕਿਸੇ ਨੂੰ ਤੰਗ ਨਹੀਂ ਕਰਦੇ, ਜਿਉਂਦੇ ਤੰਗ ਕਰਦੇ ਆ। ਸਭ ਨਾਲੋਂ ਮਾੜੀਆਂ ਹੁੰਦੀਆਂ ਵੀਰੇ ਜਿਉਂਦੀਆਂ ਭੂਤਾਂ। ਮਰੀਆਂ ਭੂਤਾਂ ਤੁਹਾਨੂੰ ਕੀ ਕਹਿੰਦੀਆਂ ਵਿਚਾਰੀਆਂ? ਸੋਥੋਂ ਖੋਹਦੀਆਂ ਨਹੀਂ, ਸੋਥੋਂ ਪੈਸੇ ਨਹੀਂ ਮੰਗਦੀਆਂ। ਕਦੇ ਕਿਸੇ ਭੂਤ ਨੇ ਤੁਹਾਨੂੰ ਆ ਕੇ ਕਿਹਾ ਵੀ ਮੈਨੂੰ ਰੋਟੀ ਦੇ ਦੇ? ਕਦੇ ਕੋਈ ਭੂਤ ਨੇ ਵਿਚਾਰੇ ਨੇ ਆ ਕੇ ਕਿਹਾ ਵੀ ਮੈਂ ਤੇਰੇ ਨਾਲ ਲੜੂ ਨਹੀਂ, ਮੇਰਾ ਥਾਂ ਛੱਡ? ਉਸੇ ਬੰਦੇ ਦੇ ਥਾਂ 'ਚ ਬੈਠੇ ਹੁੰਦੇ ਹੋ, ਉਸੇ ਨੂੰ ਭੂਤ ਦਾ ਦਰਜਾ ਦੇ ਦਿੰਦੇ ਹੋ। ਸੁਣਿਆ ਕਿਤੇ? ਮੈਨੂੰ ਨਹੀਂ ਇਹ ਗੱਲਾਂ ਹਾਜ਼ਮ ਆਉਂਦੀਆਂ। ਜਿੱਥੋਂ ਤੱਕ ਮੈਂ ਗੁਰੂ ਮਹਾਰਾਜ ਨਾਲ ਜੁੜ ਰਹੀ ਹਾਂ, ਮੈਨੂੰ ਇਹਨਾਂ ਚੀਜ਼ਾਂ ਦਾ ਗਿਆਨ ਆ ਰਿਹਾ ਵੀ ਇਹ ਫਾਲਤੂ ਦੀਆਂ ਗੱਲਾਂ ਜਿਨ੍ਹਾਂ 'ਚ ਲੋਕ ਵੜੇ ਫਿਰਦੇ ਆ। ਵੀਰੇ, ਮਰੇ ਬੰਦੇ ਕਿਸੇ ਦਾ ਕੁਛ ਨਹੀਂ ਕਰਦੇ ਵਿਚਾਰੇ। ਬਚ ਕੇ ਤਾਂ ਜਿਉਂਦਿਆਂ ਤੋਂ ਰਹੋ। ਆਹ ਜਿਹੜੇ ਜਿਉਂਦੇ ਭੂਤ ਨਾ ਵੀਰੇ, ਇਹ ਤੁਹਾਨੂੰ ਖਤਮ ਕਰਦੇ ਆ। ਮਰਿਆ ਭੂਤ ਤਾਂ ਕਿਸੇ ਨੂੰ ਖਤਮ ਹੀ ਨਹੀਂ ਕਰਦਾ। ਕਦੇ ਮਰਿਆ ਬੰਦਾ ਤੁਹਾਨੂੰ ਕੁਛ ਨਹੀਂ ਕਹਿੰਦਾ ਵਿਚਾਰਾ, ਉਹ ਇਹਨਾਂ ਨੂੰ ਬਦਨਾਮ ਕਰਿਆ ਕਰੋ। ਆਹ ਜਿਉਂਦੀਆਂ ਭੂਤਾਂ ਤੋਂ ਪਾਸੇ ਵੱਟ ਲਓ, ਜਿਹੜੀਆਂ 24 ਘੰਟੇ ਤੁਹਾਡੇ ਆਲੇ ਦੁਆਲੇ ਫਿਰਦੀਆਂ ਰਹਿੰਦੀਆਂ, ਸੋਚਦੀਆਂ, ਪਲਾਨ ਬਣਾਉਂਦੀਆਂ ਵੀ ਇਹਦਾ ਐਂ ਕਰ ਦਿਆਂਗੇ, ਵਾਹ ਕਰ ਦਾਂਗੇ, ਇਹਨੂੰ ਅੱਗੇ ਨਹੀਂ ਵਧਣ ਦਿੰਦੇ, ਇਹਨੂੰ ਭੁੱਖ ਨਾਲ ਮੰਗਣ ਲਾ ਦਾਂਗੇ। ਜਦੋਂ ਮੈਂ ਇਹੋ ਜਿਹੀਆਂ ਗੱਲਾਂ ਜਰੀਆਂ ਵੀਰੇ, ਇਹੋ ਜਿਹੀਆਂ ਸੱਚੀਆਂ ਗੱਲਾਂ ਤੁਹਾਡੇ ਨਾਲ ਕੋਈ ਨਹੀਂ ਕਰਦਾ, ਕੋਈ ਨਹੀਂ ਆਪਣੇ ਆਪ ਨੂੰ ਨੰਗ ਕਹਾ ਕੇ ਰਾਜੀ ਇੱਥੇ। ਜਦੋਂ ਮੈਂ ਕੱਪੜੇ ਦਾ ਕੰਮ ਤੋਰਿਆ ਨਾ, ਮੈਨੂੰ ਵੀ ਕਿਸੇ ਨੇ ਕਿਹਾ ਸੀ, ਮੈਂ ਕੱਪੜੇ ਦਾ, ਮੇਰੀ ਵੀਡੀਓ ਦਾ ਟਾਈਮ ਆਊਟ ਹੋ ਗਿਆ ਸੀ ਵੀਰੇ, ਉਹ ਕੱਟੀ ਗਈ ਅਤੇ ਮੈਂ ਬੋਲ ਰਹੀ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੇਰੀ ਵੀਡੀਓ ਉੱਪਰੋਂ ਬੰਦ ਹੋਈ ਪਈ ਹੈ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਜਿਉਂਦੀਆਂ ਭੂਤਾਂ ਤੋਂ ਪਾਸਾ ਵੱਟ ਲਓ, ਮਰੀਆਂ ਭੂਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੀਆਂ। ਇਹ ਵਹਿਮਾਂ 'ਚੋਂ ਨਿਕਲੋ, ਬਦਨਾਮ ਨਾ ਕਰਿਆ ਕਰੋ। ਇੱਕ ਬੰਦਾ ਜੱਗ ਛੱਡ ਗਿਆ, ਉਹਨੂੰ ਬਦਨਾਮ ਨਾ ਕਰਿਆ ਕਰੋ। ਉਹ ਐਂ ਕਰਦਾ, ਉਹ ਵਾਹ ਕਰਦਾ, ਕੀ ਕਰਦਾ ਤੁਹਾਨੂੰ ਉਹ ਤਾਂ ਇਹ ਨਹੀਂ ਪਤਾ ਕਿੱਥੇ ਜਨਮ ਲਈ ਬੈਠਾ ਹੁੰਦਾ, ਕਿਹੜੀ ਦੁਨੀਆ ਜਾ ਕੇ ਇਹਨੇ ਵਸਾ ਲੈਂਦੀ ਹੈ। ਜਿੱਦਾਂ ਹੁਣ ਆਪਾਂ ਇਸ ਜੂਨੀ 'ਚ ਬੈਠੇ, ਆਪਾਂ ਨੂੰ ਨਹੀਂ ਪਤਾ ਆਪਾਂ ਕਿੱਥੋਂ ਆਏ ਹਾਂ। ਠੀਕ ਆ, ਪਿਛਲੇ ਆਪਾਂ ਨੂੰ ਯਾਦ ਕਰਦੇ ਹੋਣਗੇ ਫਲਾਨਾ ਸੀ, ਅਤੇ ਆਪਾਂ ਇੱਥੇ ਆ ਕੇ ਦੁਨੀਆ ਵਸਾਈ ਬੈਠੇ ਹਾਂ। ਆਪਾਂ ਨੂੰ ਹੁਣ ਆਹੀ ਦੁਨੀਆ ਚੰਗੀ ਲੱਗਦੀ ਹੈ। ਹੁਣ ਜੇ ਕੋਈ ਮੈਨੂੰ ਕਹੇ ਵੀ ਤੂੰ ਫਲਾਨੇ ਥਾਂ ਤੋਂ ਮਰੀ ਆ, ਵੀ ਤੇਰੇ ਉਹ ਆਪਣੇ ਆ, ਸ਼ਾਇਦ ਮੈਂ ਜਮਾਂ ਨਾ ਕਹਾਂ ਮੇਰੇ ਆ, ਚਾਹੇ ਮੈਂ ਉੱਥੋਂ ਮਰ ਕੇ ਆਈ ਹੋਵਾਂ। ਮੈਨੂੰ ਤਾਂ ਬੰਦਾ ਜਿੱਥੇ ਜਨਮ ਲੈਂਦਾ ਉਹਦੇ ਉਹੀ ਆਪਣੇ ਬਣ ਜਾਂਦੇ ਆ। ਮਰਨ ਜਿਉਣ ਤਾਂ ਸੱਚ ਹੈ ਵੀਰੇ, ਜਿੱਥੇ ਆਪਾਂ ਮਰ ਕੇ ਚੱਲ ਗਏ ਬਸ ਉਹ ਆਪਣੇ। ਆਪਾਂ ਨੂੰ ਕੀ ਪਤਾ ਆਪਾਂ ਕਿੰਨੀਆਂ ਜੂਨੀਆਂ ਭੋਗ ਚੁੱਕੇ ਆ, ਕਿੱਥੇ ਜਾਈ ਜਾਂਦੇ ਹਾਂ, ਜਨਮ ਆਈ ਜਾਂਦੇ, ਦੁਨੀਆ ਸਾਜੀ ਜਾਂਦੀ ਹੈ। ਐ ਨਹੀਂ ਪਤਾ ਆਪਾਂ ਆਪਣੇ ਘਰ ਹੀ ਆਈ ਜਾਂਦੇ ਹੋਈਏ।
ਕਹਿ ਜਾਂਦੇ ਆ, ਬੁੱਢੀ ਮਰੀ ਕਾਕੀ ਜਾਈ, ਕੀ ਪਤਾ ਆਪਾਂ ਨੂੰ, ਕਿਉਂਕਿ ਮਹਾਰਾਜ ਨੇ ਉਹ ਲਈ ਇਹੋ ਜਿਹਾ ਰੱਖਿਆ ਹੋਇਆ, ਆਪਣੇ ਘਰੇ ਬੱਚੇ ਹੋਈ ਜਾਂਦੇ ਆ। ਸੋ ਇਹਨਾਂ ਗੱਲਾਂ 'ਚੋਂ ਬਾਹਰ ਨਿਕਲੋ ਵੀਰੇ, ਪੱਥਰ ਬਣੋ ਥੋੜ੍ਹੇ ਜਿਹੇ, ਜ਼ਿਆਦਾ ਫੁੱਲ ਨਾ ਬਣੋ ਵੀਰੇ। ਸੁੰਘ ਕੇ ਤੁਹਾਨੂੰ ਲੋਕ ਸਿੱਟ ਦੇਣਗੇ, ਤੋੜ ਮਰੋੜ ਕੇ ਸਿੱਟ ਦੇਣਗੇ। ਥੋੜ੍ਹਾ ਪੱਥਰ ਨੂੰ ਹੱਥ ਪਾਉਣ ਤੋਂ ਲੋਕ ਡਰਦੇ ਆ ਥੋੜ੍ਹਾ ਜਿਹਾ, ਠੀਕ ਹੈ। ਉਹਨਾਂ ਲਈ ਮਸ਼ੀਨਾਂ ਤਿਆਰ ਕਰਨੀਆਂ ਪੈਂਦੀਆਂ ਪੱਥਰ ਤੋੜਨ ਲਈ, ਅਤੇ ਫੁੱਲ ਤਾਂ ਵਿਚਾਰੇ ਨੂੰ ਬੱਚਾ ਵੀ ਤੋੜ ਦਿੰਦਾ। ਸੋ ਮੇਰੀ ਵੀਡੀਓ ਲੰਬੀ ਹੋ ਰਹੀ ਹੈ। ਅੱਜ ਮੈਂ ਥੋੜ੍ਹੀ ਇਮੋਸ਼ਨਲ ਆ, ਕਿਉਂਕਿ ਮੇਰਾ ਚੈਨਲ ਕਰਕੇ ਥੋੜ੍ਹੀ ਜਿਹੀ ਇਮੋਸ਼ਨਲ ਹੋਈ ਪਈ ਹਾਂ। ਮੇਰਾ ਚੈਨਲ ਮੋਨੋਟਾਈਜ਼ ਨਹੀਂ ਹੋਇਆ ਵਿਚਾਰੀ ਦਾ, ਕਰਨਾ ਨਹੀਂ ਆਇਆ, ਨੌਲੇਜ ਨਹੀਂ ਸੀ। ਅਤੇ ਬਾਕੀ ਵੀਡੀਓ ਬਣਾਉਣ 'ਚ ਕੋਈ ਗਲਤੀ ਹੋਈ ਹੋਵੇ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਪਲੀਜ਼ ਵੀਰੇ, ਜੇ ਮੇਰੀ Golden punjab 'ਤੇ ਨਾ ਵੀਡੀਓ ਆਈ ਤਾਂ ਆਪਣਾ ਪੰਜਾਬ ਚੈਨਲ ਬਲੌਗ, ਦੀਪੂ ਕੀ ਆ ਉਹਦਾ ਨਾਂ?
ਕਿਵੇਂ?
ਮੇਰੇ ਆਪਣੇ ਪੰਜਾਬ ਚੈਨਲ ਦਾ ਨਾਂ ਕੀ ਆ? ਆਪਣਾ ਪੰਜਾਬ ਬਲੌਗ
ਆਪਣਾ ਪੰਜਾਬ 03।
003 ਹੈ ਕਿ 03?
003।
ਆਪਣਾ ਪੰਜਾਬ ਬਲੌਗ 003, ਅਮਨ ਕਲਾਥ ਹਾਊਸ ਦੇ ਨਾਮ 'ਤੇ ਮੈਂ ਕੱਪੜੇ ਦੀਆਂ ਵੀਡੀਓ ਪਾਉਣੀ ਆ ਵੀਰੇ ਉਹਦੇ 'ਤੇ। ਅਤੇ ਪਲੀਜ਼ ਤੁਸੀਂ ਮੇਰੀਆਂ ਇਹ ਵੀਡੀਓ ਉੱਤੇ ਦੇਖ ਲਿਓ। ਮੇਰੇ ਚੈਨਲ ਦਾ ਇਸ਼ੂ ਆ ਗਿਆ, ਜੇ ਮੇਰਾ ਚੈਨਲ ਇਸ਼ੂ ਹੋ ਗਿਆ ਤਾਂ ਮੈਂ ਦੁਬਾਰੇ ਉੱਤੇ ਪਾਉਣ ਲੱਗ ਜੂੰਗੀ। ਆਪ ਸਭ ਨੂੰ ਗੁਰੂ ਰਾਮਦਾਸ ਜੀ ਚੜ੍ਹਦੀ ਕਲਾ 'ਚ ਰੱਖਣ, ਵਾਹਿਗੁਰੂ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇ।